ਪੰਜਾਬ ਪੰਜਾਬ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਲਾਲਾ ਜੀ ਨੇ ਦੇ ਦਿੱਤੀ ਹੈ। ਲਾਲਾ ਜੀ ਨੇ ਵੱਡੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਦੇ ਦਿੱਤੀ ਹੈ ਕਿ ਅਸੀਂ ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਅਤੇ ਜਿਹੜੇ ਕੰਮ ਅਸੀਂ ਕਰਨੇ ਆ ਉਹ ਅਸੀਂ ਕਰਕੇ ਦਿਖਾਵਾਂਗੇ, ਚਾਹੇ ਸਿੱਧੇ ਤਰੀਕੇ ਕਰੀਏ ਜਾਂ ਅਸਿੱਧੇ ਤਰੀਕੇ ਕਰੀਏ, ਕਿ ਜਿਹੜਾ ਲੋਕਾਂ ਦੇ ਨਾਲ ਅਸੀਂ ਵੈਰ ਕੱਢਣਾ ਉਹ ਅਸੀਂ ਕੱਢ ਕੇ ਜਾਵਾਂਗੇ। ਇਹ ਲਾਲਾ ਜੀ ਨੇ ਬਿਆਨ ਦਿੱਤਾ ਕਿ ਭਾਈ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਭਗਵੰਤ ਮਾਨ ਦਾ ਨਹੀਂ ਕੋਈ, ਭਗਵੰਤ ਮਾਨ ਨੂੰ ਤਾਂ ਪਤਾ ਅਸੀਂ ਤਾਂ ਹਾਰੇ ਵੇ ਹਾਂ। ਭਗਵੰਤ ਮਾਨ ਨੂੰ ਤਾਂ ਪਤਾ ਕਿ ਸਾਨੂੰ ਪਿੰਡਾਂ ਦੇ ਵਿੱਚੋਂ ਕਿਵੇਂ ਮਤਲਬ ਬੇਸ਼ਰਮੀ ਦੇ ਦੇ ਕੇ ਕੱਢਣਗੇ ਸਾਨੂੰ, ਐ ਨਹੀਂ ਪਤਾ ਸਾਡੇ 'ਤੇ ਕਿਸੇ ਚੀਜ਼ ਦੀ ਵਰਸ਼ਾ ਵੀ ਹੋ ਜੇ। ਭਗਵੰਤ ਮਾਨ ਨੂੰ ਵੀ ਪਤਾ ਅਤੇ ਉਹਨਾਂ ਦੇ ਐਮ ਐਲ ਏ ਨੂੰ ਵੀ ਪਤਾ। ਪਰ ਲਾਲਾ ਜੀ ਕਹਿੰਦੇ ਭੁਲੇਖੇ ਦੇ ਵਿੱਚ ਨੇ ਕਿ ਅਸੀਂ ਦੁਬਾਰਾ ਫੇਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਇਹ ਲਾਲਾ ਜੀ ਨੂੰ ਵਹਿਮ ਹੋ ਚੁੱਕਿਆ ਕਿ ਇਹਨਾਂ ਨੂੰ ਲੱਗਦਾ ਕਿ ਜਿਹੜੇ ਜਿਹੜੇ ਲੋਕਾਂ ਨੇ ਐਡੀ ਵੱਡੀ ਗਲਤੀ ਕਰ ਲਈ ਕਿ ਕਿਹੜੇ ਕੰਡੇ ਬੀਜ ਲਏ ਸੀ ਪੰਜਾਬ ਦੇ ਲੋਕਾਂ ਨੇ ਬਾਈ ਦੇ ਵਿੱਚ, ਕਿ ਅਸੀਂ ਭਾਈ ਉਹਨਾਂ ਨੂੰ ਤਾਂ ਆਸ ਸੀ ਨਾ ਪੰਜਾਬ ਦੇ ਲੋਕਾਂ ਨੂੰ ਕਿ ਭਗਵੰਤ ਮਾਨ ਦੀ ਹਕੂਮਤ ਚੱਲੂਗੀ, ਕਿ ਭਗਵੰਤ ਮਾਨ ਸ਼ਾਇਦ ਲੋਕਾਂ ਦੇ ਕੰਮ ਕਰਦੇ। ਜਿਹੜੇ ਹਿਸਾਬ ਨਾਲ ਇਹ ਪਿੰਡਾਂ ਦੇ ਵਿੱਚ ਫਿਰਦਾ ਹੁੰਦਾ ਸੀ, ਕਾਹਲੀ ਕਾਹਲੀ ਆ ਬਸ ਦੱਬ ਦੋ ਬਟਨ, ਚਾਰ ਵਜੇ ਨੂੰ ਕੰਮ ਹੋ ਜੇ, ਅਸੀਂ ਤਾਂ ਜਿੱਤੇ ਪਏ ਹਾਂ, ਭੱਜ ਭੱਜ ਜਾਂਦ ਕੰਧਾਂ ਟੱਪ ਟੱਪ ਜਾਂਦਾ ਹੁੰਦਾ ਸੀ। ਅਤੇ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਭਾਈ ਇਹ ਤਾਂ ਸੋਨੇ ਦੇ ਚਮਚਿਆਂ ਨਾਲ ਪਲੇ ਹੋਏ ਨੇ। ਮਤਲਬ ਚੰਨੀ ਵਾਲੀ ਕਹਾਵਤ ਕਿ ਪਹਿਲਾਂ ਚੰਨੀ ਨੂੰ ਨਿੰਦਦਾ ਹੁੰਦਾ ਸੀ, ਚੰਨੀ ਦਾ ਕਹਿੰਦਾ ਮੇਰੇ ਸਾਰੇ ਕੰਮ ਕੀਤੇ ਵੇ, ਹੁਣ ਉਹੀ ਗੱਲਾਂ 'ਤੇ ਭਗਵੰਤ ਮਾਨ ਖੁਦ ਉਤਰਿਆ ਪਿਆ, ਕਹਿੰਦਾ ਕਿ ਮੇਰੇ ਆਹ ਸਾਰੇ ਕੰਮ ਆ ਜਿਹੜੇ ਮੇਰੇ ਕੀਤੇ ਹੋਏ ਨੇ। ਅਤੇ ਵਹਿਮ ਆ ਜਿਹੜਾ ਇਹ ਸਤਾਈ ਦੇ ਵਿੱਚ ਲੋਕ ਕੱਢਣਗੇ, ਜਿਹੜੇ ਸਤਾਈ ਤੱਕ ਤੁਸੀਂ ਕੰਡੇ ਬੀਜ ਜਾਓਗੇ, ਜਿਹੜਾ ਪੰਜਾਬ 'ਤੇ ਕਰਜ਼ਾ ਜਿਹੜਾ ਤੁਸੀਂ ਚਾਰ ਲੱਖ ਕਰੋੜ ਪਲੱਸ ਦਾ ਕਰਜ਼ਾ ਤੁਸੀਂ ਜਿਹੜਾ ਸਤਾਈ ਦੀਆਂ ਵੋਟਾਂ ਤੋਂ ਪਹਿਲਾਂ ਤੁਸੀਂ ਕਰ ਦੇਣਾ, ਕਿ ਪੰਜਾਬ ਦੁਬਾਰਾ ਉੱਠ ਨਾ ਸਕੇ, ਕਿ ਬਾਅਦ 'ਚੋਂ ਅਸੀਂ ਕਹਿਣ ਜੋਗੇ ਹੋ ਜਾਂਗੇ ਜੀ ਸਾਡੀ ਸਰਕਾਰ ਬਣਦੀ ਹੈ, ਚਾਰ ਲੱਖ ਕਰੋੜ ਅਸੀਂ ਦੋ ਸਾਲਾਂ ਦੇ ਵਿੱਚ ਅਸੀਂ ਸਾਫ਼ ਕਰ ਦੇਣਾ ਸੀ। ਕਿਉਂਕਿ ਪਹਿਲਾਂ ਹੀ ਤੁਹਾਡੇ ਕੋਲ ਜਿਹੜਾ ਪੈਸਾ, ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮਾਈਨਿੰਗ ਦਾ ਪੈਸਾ ਸਾਡੇ ਕੋਲ ਆਊਗਾ ਵੀਹ ਹਜ਼ਾਰ ਕਰੋੜ, ਅੱਜ ਉਹ ਕਿੱਥੇ ਜਾ ਰਿਹਾ? ਹੋਰ ਪਾਸੇ ਜਿਹੜਾ ਪੈਸਾ ਆ ਰਿਹਾ ਉਹ ਅੱਜ ਕਿੱਥੇ ਜਾ ਰਿਹਾ? ਵਾਰ-ਵਾਰ ਕਰਜ਼ਾ ਚੱਕਣ ਦੀ ਕੀ ਐਸੀ ਨੌਬਤ ਆਈ ਹੋਈ ਹੈ ਕਿ ਵਾਰ-ਵਾਰ ਕਰਜ਼ਾ ਚੁੱਕੀ ਜਾਣਾ? ਇਹ ਲੋਕ ਜਵਾਬ ਦੇਣਗੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ। ਲੋਕ ਅੱਕੇ ਹੋਏ ਨੇ, ਜਿਹੜਾ ਲਾਲਾ ਜੀ ਦਾ ਵਹਿਮ ਪੈ ਚੁੱਕਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਚਾਹੇ ਧੱਕੇ ਨਾਲ ਬਣਾਈਏ, ਚਾਹੇ ਦਾਰੂ ਦੇ ਕੇ ਬਣਾਏ ਦਾਰੂ ਦੇ ਕੇ ਬਣਾਈਏ, ਚਾਹੇ ਪੈਸੇ ਦੇ ਕੇ ਬਣਾਈਏ। ਇਹਨਾਂ ਨੂੰ ਜਿਹੜਾ ਵਹਿਮ ਹੋ ਚੁੱਕਿਆ ਕਿ ਸਤਾਈ ਦੇ ਵਿੱਚ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਬਣਾ ਕੇ ਰਹਾਂਗੇ, ਜਿਵੇਂ ਮਰਜ਼ੀ ਬਣਾਈਏ।
ਅਤੇ ਲੋਕ ਜਿਹੜੇ ਕੰਡੇ ਤੁਸੀਂ ਲੋਕਾਂ ਵਾਸਤੇ ਬੀਜੇ ਆ, ਉਹੀ ਲੋਕ ਤੁਹਾਨੂੰ ਦੇਣ ਲਈ ਮਜਬੂਰ ਹੋ ਜਾਣਗੇ ਤੁਹਾਡੇ ਕੰਡੇ ਉਹ, ਕਿ ਲੋਕ ਇੰਨਾ ਜ਼ਿਆਦਾ ਅੱਕੇ ਹੋਏ ਆ ਜਿੰਨਾ ਧੱਕਾ ਤੁਸੀਂ ਪੰਜਾਬ ਦੇ ਨਾਲ ਕਰ ਦਿੱਤਾ। ਭਗਵੰਤ ਮਾਨ ਤੱਕ ਇਹ ਆਸ ਨਹੀਂ ਸੀ ਲੋਕਾਂ ਨੂੰ ਕਿ ਇਹ ਦਿੱਲੀ ਦੇ ਥੱਲੇ ਜਾ ਕੇ ਬੈਠੂਗਾ, ਕਿ ਉਹਨਾਂ ਦੀ ਜੁੱਤੀ ਦੇ ਥੱਲੇ ਹੀ ਰਹੂਗਾ ਭਗਵੰਤ ਮਾਨ। ਇਹ ਆਸ ਪੰਜਾਬ ਦੇ ਲੋਕਾਂ ਨੂੰ ਨਹੀਂ ਸੀ, ਪਰ ਉਹ ਹੁਣ ਜੜ੍ਹਾਂ 'ਚ ਜਾ ਕੇ ਬਹਿ ਗਿਆ, ਆਪਦੀ ਹਕੂਮਤ ਦਿਖਾਉਣ ਲੱਗ ਗਿਆ, ਸਾਰਾ ਕੁਝ ਆਪਦੇ ਅੰਡਰ ਕਰ ਰਿਹਾ। ਭਗਵੰਤ ਮਾਨ ਤਾਂ ਇੱਕ ਬਸ ਐਂ ਮੰਨ ਲਓ ਸੜੇ ਹੋਏ ਜਮਾਂ ਟੁੱਟਿਆ ਹੋਇਆ ਪੈੱਨ ਜਿਹੜਾ ਹੁੰਦਾ, ਉਹ ਵਾਲੀ ਹਾਲਤ ਭਗਵੰਤ ਮਾਨ ਦੀ ਹੋ ਚੁੱਕੀ ਹੈ। ਇਹਨੇ ਇਕੱਲੇ ਦਸਤਖਤ ਕਰਨੇ ਨੇ, ਹੋਰ ਕੁਝ ਨਹੀਂ ਕਰਨਾ। ਹੋਰ ਵੀ ਜਿਹੜੇ ਫੈਸਲੇ ਲੈਣੇ ਨੇ, ਕਿਹਦੇ ਨਾਲ ਕਿਵੇਂ ਧੱਕਾ ਕਰਨਾ, ਉਹ ਸਾਰਾ ਕੁਝ kejriwal ਦੇ ਹੱਥ ਦੇ ਵਿੱਚ ਹੈ ਹੁਣ। ਕਿ ਭਗਵੰਤ ਮਾਨ ਤਾਂ ਇੱਕ ਸਮਝ ਲਓ ਮੇਲੇ ਵਾਲਾ ਗੁੱਡਾ ਰਹਿ ਗਿਆ ਬਸ, ਕਿ ਮੇਲੇ 'ਚ ਕੋਈ ਆਪਾਂ ਚੀਜ਼ ਲੈ ਕੇ ਆਉਂਦੇ ਹਾਂ ਰਿਮੋਟ ਵਾਲੀ, ਕਿ ਰਿਮੋਟ ਬਸ ਹੁਣ ਤੁਸੀਂ ਇਹ ਮੰਨ ਲਓ kejriwal ਕੋਲੇ ਆ, ਬਸ ਉਹ ਜਿਵੇਂ ਚਾਹੁੰਦਾ ਉਹ ਹੁਣ ਉਵੇਂ ਭਗਵੰਤ ਮਾਨ ਨੂੰ ਨਚਾਈ ਜਾਊਗਾ। ਭਗਵੰਤ ਮਾਨ ਜਿੰਨੀਆਂ ਮਰਜ਼ੀ ਫੜਾਂ ਮਾਰ ਲੇ, ਜਿੰਨਾ ਮਰਜ਼ੀ ਸੋਸ਼ਲ ਮੀਡੀਆ 'ਤੇ ਕਹੀ ਜਾਵੇ ਕਿ ਅਸੀਂ ਤਾਂ ਲੋਕਾਂ ਦੇ ਬਹੁਤ ਜ਼ਿਆਦਾ ਕੰਮ ਕਰਤੇ, ਅਸੀਂ ਤਾਂ ਨਹਿਰਾਂ ਨਹਿਰਾਂ ਦਾ ਪਾਣੀ ਲੋਕਾਂ ਦੇ ਖੇਤਾਂ ਤੱਕ ਪਹੁੰਚਾਉਣ ਲਾਤਾ, ਪਹਿਲਾਂ ਜਾਂਦਾ ਨਹੀਂ ਸੀ, ਪਹਿਲਾਂ ਬਾਦਲਾਂ ਦੇ ਜਾਂਦੀਆਂ ਸੀ, ਬਾਦਲਾਂ ਦੀ ਘਬਰਾਹਟ ਰਹਿੰਦੀ ਹੈ। ਜਦੋਂ ਭਗਵੰਤ ਮਾਨ ਹਰ ਥਾਂ 'ਤੇ ਜਾ ਕੇ ਬੋਲ ਪੈਂਦਾ ਹੈ ਕਿ ਅਸੀਂ ਤਾਂ ਅਕਾਲੀ ਖਤਮ ਕਰਤੇ, ਪਰ ਉਹਨਾਂ ਨੇ ਐਡੀ ਘਬਰਾਹਟ ਕਿਉਂ ਪਈ ਹੋਈ ਹੈ ਕਿ ਮਜੀਠੀਏ ਦੇ ਪੇਸ਼ੀ ਦੌਰਾਨ ਜਿੱਥੇ ਪਹੁੰਚਣਾ ਸੀ ਸਾਰਿਆਂ ਨੇ, ਉਹਨਾਂ ਦੇ ਵਰਕਰਾਂ ਨੇ, ਐਡੀ ਘਬਰਾਹਟ ਪੈ ਗਈ, ਸਾਰੀ ਪੁਲਿਸ ਉੱਧਰ ਨੂੰ ਦਵਲਤੀ। ਕਿ ਤੁਸੀਂ ਕਹਿੰਦੇ ਹੋ ਅਕਾਲੀ ਖਤਮ ਹੋਏ ਵੇ ਆ, ਅਤੇ ਫਿਰ ਐਡੀ ਘਬਰਾਹਟ ਕਿਉਂ ਅਤੇ ਵਾਰ-ਵਾਰ ਹੀ ਕਿਉਂ ਭਗਵੰਤ ਮਾਨ ਫਿਰ ਸੁਖਬੀਰ ਬਾਦਲ ਦਾ ਨਾਂ ਲੈਂਦਾ? ਕਿ ਪਤਾ ਕਿ ਐਂ ਨਹੀਂ ਪਤਾ ਮੂਹਰੇ ਸਤਾਈ ਦੇ ਵਿੱਚ ਸਾਡੇ ਬਰਾਬਰ ਝੰਡਾ ਗੱਡ ਦੇ। ਘਬਰਾਹਟ ਭਗਵੰਤ ਮਾਨ ਨੂੰ ਹੈਗੀ ਹੈ, ਪਰ ਲਾਲਾ ਜੀ ਦਾ ਵਹਿਮ ਆ ਜਿਹੜਾ ਉਹ ਕੱਢਣਗੇ ਲੋਕ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ।